ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। Punjab University ਤੋਂ ਐਮਐਸਸੀ ਕੰਪਿਊਟਰ ਸਾਇੰਸ ਕਰ ਚੁੱਕੀ ਸਿਮਰਨਜੀਤ ਕੌਰ ਦੀ Solan ਤੋਂ ਵਾਪਸ ਆਉਂਦੇ ਹੋਏ ਮੌਤ ਹੋ ਗਈ। ਮਾਮਲੇ ਦੀ ਜਾਣਕਾਰੀ ਦੱਸ ਦਿੰਦੇ ਹਾਂ। ਸਿਮਰਨਜੀਤ ਜਿਹੜੀ ਕੀ ਹੈ ਕਰਨਾਲ ਦੇ ਰਾਮਨਗਰ ਦੀ ਰਹਿਣ ਵਾਲੀ ਸੀ ਤੇ ਹੋਸਟਲ ਨੰਬਰ 3 'ਚ ਪੜ੍ਹਾਈ ਕਰ ਰਹੀ ਸੀ। ਕੰਪਿਊਟਰ ਸਾਇੰਸ 'ਚ ਐਮਐਸਸੀ ਉਸਨੇ ਪਾਸ ਕਰ ਲਈ ਸੀ ਤੇ ਜਲਦੀ ਹੀ ਉਸਨੇ ਹੁਣ Punjab University ਦਾ ਰੂਮ ਖਾਲੀ ਕਰਨਾ ਸੀ। ਲੇਕਿਨ ਸ਼ਨੀਵਾਰ ਰਾਤ ਦੀ ਘਟਨਾ ਹੈ। ਸ਼ਨੀਵਾਰ ਰਾਤ ਨੂੰ ਉਹ ਆਪਣੀ ਇੱਕ ਸ਼ਿਮਲੇ ਦੀ ਰਹਿਣ ਵਾਲੀ ਸਹੇਲੀ ਤੇ ਤਿੰਨ ਲੜਕੇ ਨਾਲ ਸੀ, ਜਿਹਦੇ ਚੋਂ ਦੋ ਸਕੇ ਭਰਾ ਸਨ, ਤੇ ਇਹ ਪੰਜੋ ਜਣੇ Solan ਘੁੰਮਣ ਗਏ ਸੀ ਤੇ Solan ਘੁੰਮਣ ਤੋਂ ਬਾਅਦ ਇਹ ਐਤਵਾਰ ਨੂੰ ਉੱਥੋਂ ਦੀ ਵਾਪਸ ਆ ਰਹੇ ਸਨ ਤੇ ਵਾਪਸ ਆਉਂਦੇ ਹੋਏ ਰਸਤੇ 'ਚ ਧਰਮਪੁਰ 'ਚ ਇਹਨਾਂ ਪੰਜਾਂ ਨੇ ਖਾਣਾ ਖਾਧਾ ਤੇ ਉਸ ਤੋਂ ਬਾਅਦ ਜਿੱਦਾਂ ਹੀ ਇਹ Chandigarh ਐਂਟਰੀ ਕੀਤੇ ਤੇ Chandigarh ਦੇ ਕਲਾਗ੍ਰਾਮ ਲਾਈਟਾਂ ਦੇ ਨੇੜੇ ਅਚਾਨਕ ਸਿਮਰਨਜੀਤ ਦੀ ਤਬੀਅਤ ਵਿਗੜ ਗਈ। ਤਬੀਅਤ ਵਿਗੜਨ ਤੋਂ ਬਾਅਦ ਉਹਦੇ ਜਿਹੜੇ ਦੋਸਤ ਸੀ, ਸਾਥੀ ਸੀ, ਉਹ ਉਸ ਨੂੰ ਬਿਨਾਂ ਦੇਰੀ ਕੀਤੇ ਹੋਏ ਸੈਕਟਰ 16 ਦੇ ਹਸਪਤਾਲ 'ਚ ਲੈ ਕੇ ਆ ਗਏ ਤੇ ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ, ਸਿਮਰਨਜੀਤ ਦੇ ਪਰਿਵਾਰਕ ਮੈਂਬਰਾਂ ਵੱਲੋਂ ਦੱਸਣਾ ਹੈ ਕਿ ਸਿਮਰਨਜੀਤ ਦੀ ਹਾਰਟ ਬੀਟ ਸਲੋ ਹੋ ਜਾਂਦੀ ਹੈ ਤੇ ਇਹਦੀ ਦਵਾਈ ਵੀ ਚੱਲ ਰਹੀ ਸੀ। 2013 'ਚ ਵੀ ਉਸ ਦੀ ਅਚਾਨਕ ਹੀ ਹਾਰਟ ਬੀਟ ਸਲੋ ਹੋ ਗਈ ਸੀ ਤੇ ਉਸ ਤੋਂ ਬਾਅਦ ਇਹਦੀ ਲਗਾਤਾਰ ਦਵਾਈ ਚੱਲ ਰਹੀ ਸੀ ਤੇ ਹੁਣ ਤਾਰੇ ਸਾਹਮਣੇ ਆ ਰਿਹਾ ਕਿ ਵੀ ਸਿਮਰਨਜੀਤ ਦਾ ਸੈਕਟਰ 16 ਦੇ ਹਸਪਤਾਲ ਵਿੱਚ ਪੋਸਟਮਾਰਟਮ ਕਰਵਾ ਕੇ ਪੁਲਿਸ ਨੇ ਉਹ ਜਿਹੜੀ ਲਾਸ਼ ਹੈ ਉਹਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ, ਜਿਸ ਤੋਂ ਬਾਅਦ ਉਹਦੇ ਸਿਮਰਨਜੀਤ ਦੇ ਪਰਿਵਾਰਕ ਮੈਂਬਰ ਉਹਦੀ ਲਾਸ਼ ਨੂੰ ਲੈ ਕੇ ਕਰਨਾਲ ਵੱਲ ਰਵਾਨਾ ਹੋ ਗਏ ਆ। ਹੁਣ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਵਿਸਰਾ ਵੀ ਜਾਂਚ ਵਾਸਤੇ ਸੀਐਫਐਸਐਲ ਭੇਜਿਆ ਜਾ ਰਿਹਾ ਹੈ ਤੇ ਇਸ ਦੀ ਰਿਪੋਰਟ ਆਉਣ ਤੋਂ ਬਾਅਦ ਸਿਮਰਨਜੀਤ ਦੀ ਮੌਤ ਦਾ ਅਸਲੀ ਕਾਰਨਾਂ ਦਾ ਖੁਲਾਸਾ ਹੋਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। Punjab University ਤੋਂ ਐਮਐਸਸੀ ਕੰਪਿਊਟਰ ਸਾਇੰਸ ਕਰ ਚੁੱਕੀ ਸਿਮਰਨਜੀਤ ਕੌਰ ਦੀ Solan ਤੋਂ ਵਾਪਸ ਆਉਂਦੇ ਹੋਏ ਮੌਤ ਹੋ ਗਈ। ਮਾਮਲੇ ਦੀ ਜਾਣਕਾਰੀ ਦੱਸ ਦਿੰਦੇ ਹਾਂ। ਸਿਮਰਨਜੀਤ ਜਿਹੜੀ ਕੀ ਹੈ ਕਰਨਾਲ ਦੇ ਰਾਮਨਗਰ ਦੀ ਰਹਿਣ ਵਾਲੀ ਸੀ ਤੇ ਹੋਸਟਲ ਨੰਬਰ 3 'ਚ ਪੜ੍ਹਾਈ ਕਰ ਰਹੀ ਸੀ। ਕੰਪਿਊਟਰ ਸਾਇੰਸ 'ਚ ਐਮਐਸਸੀ ਉਸਨੇ ਪਾਸ ਕਰ ਲਈ ਸੀ ਤੇ ਜਲਦੀ ਹੀ ਉਸਨੇ ਹੁਣ Punjab University ਦਾ ਰੂਮ ਖਾਲੀ ਕਰਨਾ ਸੀ। ਲੇਕਿਨ ਸ਼ਨੀਵਾਰ ਰਾਤ ਦੀ ਘਟਨਾ ਹੈ। ਸ਼ਨੀਵਾਰ ਰਾਤ ਨੂੰ ਉਹ ਆਪਣੀ ਇੱਕ ਸ਼ਿਮਲੇ ਦੀ ਰਹਿਣ ਵਾਲੀ ਸਹੇਲੀ ਤੇ ਤਿੰਨ ਲੜਕੇ ਨਾਲ ਸੀ, ਜਿਹਦੇ ਚੋਂ ਦੋ ਸਕੇ ਭਰਾ ਸਨ ਤੇ ਇਹ ਪੰਜੋ ਜਣੇ Solan ਘੁੰਮਣ ਗਏ ਸੀ ਤੇ Solan ਘੁੰਮਣ ਤੋਂ ਬਾਅਦ ਇਹ ਐਤਵਾਰ ਨੂੰ ਉੱਥੋਂ ਦੀ ਵਾਪਸ ਆ ਰਹੇ ਸਨ ਤੇ ਵਾਪਸ ਆਉਂਦੇ ਹੋਏ ਰਸਤੇ 'ਚ ਧਰਮਪੁਰ 'ਚ ਇਹਨਾਂ ਪੰਜਾਂ ਨੇ ਖਾਣਾ ਖਾਧਾ ਤੇ ਉਸ ਤੋਂ ਬਾਅਦ ਜਿੱਦਾਂ ਹੀ ਇਹ Chandigarh ਐਂਟਰੀ ਕੀਤੇ ਤੇ Chandigarh ਦੇ ਕਲਾਗ੍ਰਾਮ ਲਾਈਟਾਂ ਦੇ ਨੇੜੇ ਅਚਾਨਕ ਸਿਮਰਨਜੀਤ ਦੀ ਤਬੀਅਤ ਵਿਗੜ ਗਈ। ਤਬੀਅਤ ਵਿਗੜਨ ਤੋਂ ਬਾਅਦ ਉਹਦੇ ਜਿਹੜੇ ਦੋਸਤ ਸੀ, ਸਾਥੀ ਸੀ, ਉਹ ਉਸ ਨੂੰ ਬਿਨਾਂ ਦੇਰੀ ਕੀਤੇ ਹੋਏ ਸੈਕਟਰ 16 ਦੇ ਹਸਪਤਾਲ 'ਚ ਲੈ ਕੇ ਆ ਗਏ ਤੇ ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ, ਸਿਮਰਨਜੀਤ ਦੇ ਪਰਿਵਾਰਕ ਮੈਂਬਰਾਂ ਵੱਲੋਂ ਦੱਸਣਾ ਹੈ ਕਿ ਸਿਮਰਨਜੀਤ ਦੀ ਹਾਰਟ ਬੀਟ ਸਲੋ ਹੋ ਜਾਂਦੀ ਹੈ ਤੇ ਇਹਦੀ ਦਵਾਈ ਵੀ ਚੱਲ ਰਹੀ ਸੀ। 2013 'ਚ ਵੀ ਉਸ ਦੀ ਅਚਾਨਕ ਹੀ ਹਾਰਟ ਬੀਟ ਸਲੋ ਹੋ ਗਈ ਸੀ ਤੇ ਉਸ ਤੋਂ ਬਾਅਦ ਇਹਦੀ ਲਗਾਤਾਰ ਦਵਾਈ ਚੱਲ ਰਹੀ ਸੀ ਤੇ ਹੁਣ ਤਾਰੇ ਸਾਹਮਣੇ ਆ ਰਿਹਾ ਕਿ ਵੀ ਸਿਮਰਨਜੀਤ ਦਾ ਸੈਕਟਰ 16 ਦੇ ਹਸਪਤਾਲ ਵਿੱਚ ਪੋਸਟਮਾਰਟਮ ਕਰਵਾ ਕੇ ਪੁਲਿਸ ਨੇ ਉਹ ਜਿਹੜੀ ਲਾਸ਼ ਹੈ ਉਹਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ, ਜਿਸ ਤੋਂ ਬਾਅਦ ਉਹਦੇ ਸਿਮਰਨਜੀਤ ਦੇ ਪਰਿਵਾਰਕ ਮੈਂਬਰ ਉਹਦੀ ਲਾਸ਼ ਨੂੰ ਲੈ ਕੇ ਕਰਨਾਲ ਵੱਲ ਰਵਾਨਾ ਹੋ ਗਏ ਆ। ਹੁਣ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਵਿਸਰਾ ਵੀ ਜਾਂਚ ਵਾਸਤੇ ਸੀਐਫਐਸਐਲ ਭੇਜਿਆ ਜਾ ਰਿਹਾ ਹੈ ਤੇ ਇਸ ਦੀ ਰਿਪੋਰਟ ਆਉਣ ਤੋਂ ਬਾਅਦ ਸਿਮਰਨਜੀਤ ਦੀ ਮੌਤ ਦਾ ਅਸਲੀ ਕਾਰਨਾਂ ਦਾ ਖੁਲਾਸਾ ਹੋਏਗਾ। chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, dainiksavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।